ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਇੱਕ ਵਾਰੀ ਨਾ ਇੱਕ ਸੇਠ ਬੋਲਣ ਵਾਲਾ ਤੋਤਾ ਰੱਖ ਲੈਂਦਾ। ਤੋਤਾ ਬੜਾ ਚਲਾਕ ਹੁੰਦਾ ਤੇ ਬੜਾ ਬੋਲਦਾ ਹੁੰਦਾ, ਪਰ ਬੋਲਦਾ ਉਦੋਂ ਆ ਜਦੋਂ ਉਹਦੀ ਮਰਜ਼ੀ ਹੁੰਦੀ ਹੈ। ਤੇ ਉਧਰੋਂ ਸੇਠ ਆ ਜਿਹੜਾ, ਉਹ ਰੱਬ ਦਾ ਬੰਦਾ ਹੁੰਦਾ, ਬੜਾ ਭਗਤ ਹੁੰਦਾ ਰੱਬ ਦਾ। ਤੇ ਉਹ ਰੋਜ਼ਾਨਾ ਸ਼ਾਮ ਨੂੰ ਇੱਕ ਸੰਤਾਂ ਕੋਲੇ ਪ੍ਰਵਚਨ ਸੁਣਨ ਜ਼ਰੂਰ ਜਾਂਦਾ। ਤੇ ਰੋਜ਼ਾਨਾ ਦੀ ਤਰ੍ਹਾਂ ਇੱਕ ਦਿਨ ਸੇਠ ਜਦੋਂ ਸ਼ਾਮ ਨੂੰ ਸੰਤਾਂ ਕੋਲ ਜਾਣ ਲੱਗਾ ਤਾਂ ਤੋਤਾ ਉਹਨੂੰ ਕਹਿੰਦਾ, ਕਹਿੰਦਾ ਸੇਠ ਜੀ, ਮੇਰੀ ਇੱਕ ਗੱਲ ਤਾਂ ਸੁਣ ਕੇ ਜਾਓ। ਸੇਠ ਕਹਿੰਦਾ, ਹਾਂ ਵੀ ਦੱਸ ਮਿੱਠੂ, ਕੀ ਚੱਕਰ ਆ? ਤੋਤਾ ਕਹਿੰਦਾ ਵੀ ਰੋਜ਼ ਤੁਸੀਂ ਸੰਤਾਂ ਕੋਲੇ ਜਾਂਦੇ ਹੋ, ਅੱਜ ਸੰਤਾਂ ਨੂੰ ਮੇਰੀ ਗੱਲ ਪੁੱਛ ਕੇ ਆਇਓ। ਤੁਸੀਂ ਪੁੱਛਿਓ ਵੀ ਸਾਡਾ ਤੋਤਾ ਪੁੱਛਦਾ ਵੀ ਮੈਂ ਆਜ਼ਾਦ ਕਦੋਂ ਹੋਊਂਗਾ, ਮੈਂ ਇਸ ਕੈਦ ਚੋਂ, ਇਸ ਪਿੰਜਰੇ ਚੋਂ ਬਾਹਰ ਕਦੋਂ ਜਾਊਂਗਾ। ਤਾਂ ਸੇਠ ਕਹਿੰਦਾ, ਠੀਕ ਆ, ਅੱਜ ਤੇਰੀ ਗੱਲ ਪੁੱਛ ਕੇ ਆਵਾਂਗੇ। ਚਲੋ ਜੀ, ਸੇਠ ਸ਼ਾਮਾਂ ਨੂੰ ਸੰਤਾਂ ਕੋਲੇ ਜਾਂਦਾ, ਉੱਥੇ ਪ੍ਰਵਚਨ ਹੁੰਦੇ ਆ, ਸਾਰੇ ਸੁਣਦੇ ਆ। ਜਦੋਂ ਸਾਰੀ ਸੰਗਤ ਚਲੀ ਜਾਂਦੀ ਆ ਤਾਂ ਜਿਹੜਾ ਸੇਠ ਹੁੰਦਾ ਉਹ ਸੰਤਾਂ ਦੇ ਕੋਲੇ ਜਾ ਕੇ ਉਹਨਾਂ ਨੂੰ ਦੱਸਦਾ ਵੀ ਸੰਤ ਜੀ, ਵੀ ਸਾਡੇ ਇੱਕ ਤੋਤਾ ਰੱਖਿਆ ਹੋਇਆ, ਵੀ ਤੋਤੇ ਨੇ ਆਹ ਸਵਾਲ ਪੁੱਛਿਆ ਵੀ ਮੈਂ ਕਦੋਂ ਆਜ਼ਾਦ ਹੋਊਂਗਾ, ਕਦੋਂ ਪਿੰਜਰੇ ਤੋਂ ਬਾਹਰ ਜਾਊਂਗਾ। ਇਹ ਗੱਲ ਸੁਣਦੇ ਸੁਣਦੇ ਸੰਤ ਅਚਾਨਕ ਹੀ ਬੇਹੋਸ਼ ਹੋ ਜਾਂਦੇ ਆ। ਸਾਰੇ ਭੱਜ ਨੱਠ ਮੱਚ ਜਾਂਦੀ ਆ, ਮਸਾਂ ਉਹ ਕਰ ਕਰਾ ਕੇ ਸੰਤਾਂ ਨੂੰ ਹੋਸ਼ 'ਚ ਲੈ ਕੇ ਆਉਂਦੇ ਆ। ਚਲੋ ਜੀ, ਇਹ ਸਵਾਲ ਵਿੱਚ ਹੀ ਰੁਲ ਜਾਂਦਾ। ਸੇਠ ਜਦੋਂ ਘਰੇ ਵਾਪਸ ਆਉਂਦਾ ਤਾਂ ਤੋਤਾ ਆਉਣ ਸਾਰ ਉਹਨਾਂ ਨੂੰ ਪੁੱਛਦਾ, ਸੇਠ ਜੀ, ਮੇਰਾ ਸਵਾਲ ਪੁੱਛਿਆ ਕਿ ਨਹੀਂ? ਸੇਠ ਤੋਤੇ ਨੂੰ ਕਹਿੰਦਾ, ਯਾਰ ਤੂੰ ਮਨਹੂਸ ਆ, ਤੇਰਾ ਸਵਾਲ ਜਦੋਂ ਮੈਂ ਪੁੱਛਿਆ ਨਾ ਤੇ ਸੰਤ ਤਾਂ ਬੇਹੋਸ਼ ਹੋ ਗਏ, ਉਹ ਤਾਂ ਮਸਾਂ ਬਚਾਏ ਅਸੀਂ, ਅੱਗੇ ਤੋਂ ਮੈਂ ਤੇਰਾ ਕੋਈ ਸਵਾਲ ਨਹੀਂ ਪੁੱਛਣਾ। ਸ਼ਾਮ ਨੂੰ ਸੇਠ ਸੰਤਾਂ ਕੋਲੇ ਜਾਂਦਾ ਤਾਂ ਜਦੋਂ ਵਾਪਸ ਆਉਂਦਾ ਤਾਂ ਅੱਗੇ ਦੇਖਦਾ ਉਹਨਾਂ ਦਾ ਤੋਤਾ ਨਾ ਮਰਿਆ ਪਿਆ ਹੁੰਦਾ। ਉਹ ਕਹਿੰਦੇ ਵੀ ਲੈ ਇਹ ਤਾਂ ਮਰ ਗਿਆ ਵਿਚਾਰਾ। ਉਹ ਜਦੋਂ ਉਹਨੂੰ ਚੱਕ ਕੇ ਸੇਠ ਬਾਹਰ ਲਿਜਾ ਕੇ ਪਿੰਜਰਾ ਖੋਲਦਾ ਤਾਂ ਉਹ ਫੁਰ ਕਰਕੇ ਉੱਡ ਜਾਂਦਾ। ਤਾਂ ਸੇਠ ਸੋਚਦਾ, ਕਹਿੰਦਾ ਬੜਾ ਚਲਾਕ ਆ ਯਾਰ, ਇਹ ਤਾਂ ਉੱਡ ਗਿਆ। ਅਗਲੇ ਦਿਨ ਜਦੋਂ ਸ਼ਾਮ ਨੂੰ ਸੇਠ ਸੰਤਾਂ ਕੋਲੇ ਜਾਂਦਾ ਤੇ ਸੰਤ ਜਾਣ ਸਾਰ ਪੁੱਛਦੇ ਆ, ਕਹਿੰਦੇ ਯਾਰ ਕੱਲ ਤਾਂ ਉਹ ਪ੍ਰੋਬਲਮ ਆ ਗਈ ਸੀ ਮੈਨੂੰ, ਬੇਹੋਸ਼ ਹੋ ਗਿਆ ਸੀ ਮੈਂ, ਤੂੰ ਕਿਹੜੀ ਗੱਲ ਦੱਸਦਾ ਸੀ ਤੋਤੇ ਵਾਲੀ, ਵੀ ਤੋਤਾ ਕੀ ਪੁੱਛਦਾ? ਉਹ ਕਹਿੰਦਾ ਜੀ ਛੱਡੋ, ਤੋਤਾ ਤਾਂ ਬੜਾ ਚਲਾਕ ਆ ਜੀ, ਉਹ ਤਾਂ ਬੜਾ ਕਲਾਕਾਰ ਨਿਕਲਿਆ। ਕੱਲ ਜਦੋਂ ਮੈਂ ਇੱਥੋਂ ਵਾਪਸ ਗਿਆ, ਜਾ ਕੇ ਦੇਖਿਆ ਵੀ ਸਾਨੂੰ ਲੱਗਿਆ ਮਰਿਆ ਪਿਆ, ਅਸੀਂ ਚੱਕ ਕੇ ਪਿੰਜਰਾ ਬਾਹਰ ਲੈ ਗਏ ਤੇ ਬਾਹਰ ਪਿੰਜਰਾ ਜਦੋਂ ਖੋਲ੍ਹਿਆ ਤੇ ਉਹ ਤਾਂ ਉੱਡ ਗਿਆ ਫੁਰ ਕਰਕੇ। ਸੰਤ ਕਹਿੰਦੇ ਫਿਰ ਤੁਹਾਡੇ ਨਾਲ ਤਾਂ ਤੋਤਾ ਹੀ ਚੰਗਾ ਨਿਕਲਿਆ, ਉਹ ਮੇਰੇ ਹਿੰਟ ਨੂੰ ਸਮਝ ਗਿਆ, ਮੈਂ ਬੇਹੋਸ਼ ਹੋਇਆ ਸੀ ਤੇ ਉਹ ਵੀ ਬੇਹੋਸ਼ ਹੋ ਕੇ ਨਿਕਲ ਗਿਆ। ਸੰਤ ਜੀ ਕਹਿੰਦੇ ਦੇਖੋ, ਤੋਤਾ ਵੀ ਮੇਰਾ ਹਿੰਟ ਸਮਝ ਗਿਆ, ਪਰ ਤੁਸੀਂ ਪੂਰੀ ਪੂਰੀ ਗੱਲ ਮੇਰੀ ਨਹੀਂ ਸਮਝ ਸਕਦੇ। ਹਰ ਰੋਜ਼ ਮੈਂ ਤੁਹਾਨੂੰ ਕਿੰਨੀਆਂ ਚੰਗੀਆਂ ਗੱਲਾਂ ਸੁਣਾਉਂਦਾ, ਤੁਸੀਂ ਰੋਜ਼ਾਨਾ ਇੱਥੇ ਆਉਂਦੇ ਹੋ, ਕਿੰਨੀਆਂ ਚੰਗੀਆਂ ਚੰਗੀਆਂ ਗੱਲਾਂ ਸੁਣਦੇ ਹੋ, ਪਰ ਕਦੇ ਉਹਨਾਂ ਤੇ ਅਮਲ ਨਹੀਂ ਕੀਤਾ, ਕਦੇ ਉਹਨਾਂ ਨੂੰ ਅਪਣਾ ਕੇ ਨਹੀਂ ਦੇਖਿਆ ਜ਼ਿੰਦਗੀ 'ਚ। ਬਚਪਨ ਤੋਂ ਲੈ ਕੇ ਹੁਣ ਤੱਕ ਬਹੁਤ ਸਾਰੀਆਂ ਗੱਲਾਂ ਸਾਨੂੰ ਸਾਡੇ ਵੱਡਿਆਂ ਨੇ, ਬਹੁਤ ਸਾਰੀਆਂ ਕਹਾਣੀਆਂ ਦਾਦੇ ਦਾਦੀਆਂ ਨੇ, ਸਾਡੇ ਟੀਚਰਾਂ ਨੇ ਸਾਨੂੰ ਬਹੁਤ ਕੁਝ ਸਿਖਾਇਆ ਹੋਊ, ਪਰ ਉਹਨਾਂ ਨੂੰ ਕਦੇ ਆਪਾਂ ਲਾਗੂ ਨਹੀਂ ਕਰਦੇ। ਪਤਾ ਸਾਨੂੰ ਸਾਰਾ ਕੁਝ ਹੁੰਦਾ ਵੀ ਇਹ ਚੀਜ਼ ਚੰਗੀ ਹੈ, ਇਹ ਮਾੜੀ ਹੈ, ਪਰ ਫੇਰ ਵੀ ਭੁੱਲ ਜਾਂਦੇ ਆ। ਆਪਣੇ ਟੀਚੇ ਤੱਕ ਪਹੁੰਚਣਾ ਨਾ ਤਾਂ ਤੁਹਾਨੂੰ ਪੈਸ਼ਨ ਦੇ ਨਾਲ ਕੰਮ ਕਰਨਾ ਪਊ। ਆਪਣਾ ਗੋਲ ਸੈੱਟ ਕਰੋ ਤੇ ਉਹਦੇ ਲਈ ਸਖਤ ਮਿਹਨਤ ਕਰੋ, ਡਿਸਿਪਲਿਨ ਵਰਤੋ। ਤੁਹਾਡੇ ਕੰਮ ਦੇ ਵਿੱਚ ਪੈਸ਼ਨ ਹੋਣਾ ਚਾਹੀਦਾ, ਚੌਵੀ ਘੰਟੇ ਤੁਹਾਡੇ ਦਿਮਾਗ 'ਚ ਤੁਹਾਡਾ ਟਾਰਗੇਟ ਚੱਲਣਾ ਚਾਹੀਦਾ, ਫਿਰ ਤੁਸੀਂ ਆਪਣੀ ਮੰਜ਼ਿਲ ਤੱਕ ਸੌ ਚੋਂ ਸੌ ਪਰਸੈਂਟ ਪਹੁੰਚ ਸਕਦੇ ਹੋ। ਕਹਾਣੀ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ, ਕਮੈਂਟ ਕਰਕੇ ਦੱਸਣਾ, ਹੌਸਲਾ ਅਫਜ਼ਾਈ ਕਰਨਾ, ਲਾਈਕ ਕਰਨਾ। ਮੇਰੇ ਚੈਨਲ ਨੂੰ ਜਿਨ੍ਹਾਂ ਨੇ ਅਜੇ ਤੱਕ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਉਹ ਫੋਲੋ ਕਰਨ। ਤੇ ਹੁਣ ਮੈਨੂੰ ਦਿਓ ਇਜਾਜ਼ਤ, ਆਪਾਂ ਮਿਲਦੇ ਹਾਂ ਅੱਗੇ ਕਿਸੇ ਨਵੀਂ ਕਹਾਣੀ, ਨਵੀਂ ਵੀਡੀਓ, ਨਵੇਂ ਟੌਪਿਕ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।